ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਣਕ ਦੇ ਰੇਟਾਂ ਦੀ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦਿੱਲੀ ਮੰਡੀ ਦੀ ਜੀ, ਜਿੱਥੇ ਅੱਜ ਕਣਕ ਦਾ ਰੇਟ ਰਿਹਾ ਜੀ ਸਤਾਈ ਸੌ ਤੇ ਪੰਦਰਾਂ ਰੁਪਈਏ, ਜੋਧਪੁਰ ਮੰਡੀ ਛੱਬੀ ਸੌ ਵੀਹ ਰੁਪਈਏ, ਉਦੈਪੁਰ ਮੰਡੀ ਛੱਬੀ ਸੌ ਦਸ ਰੁਪਈਏ, ਜੈਪੁਰ ਮੰਡੀ ਛੱਬੀ ਸੌ ਤੀਹ ਰੁਪਈਏ, ਸੀਤਾਪੁਰ ਮੰਡੀ ਚੌਵੀ ਸੌ ਇਕਿਆਲੀ ਰੁਪਈਏ। ਉਸ ਤੋਂ ਬਾਅਦ ਜੀ ਗੋਂਡਾ ਮੰਡੀ ਚੌਵੀ ਸੌ ਤੇ ਅੱਸੀ ਰੁਪਈਏ ਰਿਹਾ ਜੀ। ਫਿਰ ਆਉਂਦੀ ਜੀ ਅੰਮ੍ਰਿਤਸਰ ਮੰਡੀ ਛੱਬੀ ਸੌ ਵੀਹ ਰੁਪਈਏ ਜੀ, ਕੋਟਕਪੁਰਾ ਮੰਡੀ ਸਾਢੇ ਪੱਚੀ ਸੌ ਰੁਪਈਏ ਜੀ, ਤਲਹਰ ਮੰਡੀ ਸਾਢੇ ਚੌਵੀ ਸੌ, ਕਸੰਬੀ ਮੰਡੀ ਚੌਵੀ ਸੌ ਪਚਾਸੀ, ਬਲਾਸੀ ਮੰਡੀ ਚੌਵੀ ਸੌ ਅੱਸੀ, ਗਵਾਲੀਅਰ ਮੰਡੀ ਸਾਢੇ ਚੌਵੀ ਸੌ, ਨਰੇਲਾ ਮੰਡੀ ਛੱਬੀ ਸੌ ਤੇ ਤੀਹ ਰੁਪਈਏ ਜੀ। ਜੇ ਗੱਲ ਕਰੀਏ ਆਪਾਂ ਮੁਕਤਸਰ ਮੰਡੀ ਦੀ ਜੀ, ਚੌਵੀ ਸੌ ਤੇ ਪਚਾਸੀ ਰੁਪਈਏ ਜੀ, ਕੋਟਕਪੁਰਾ ਮੰਡੀ ਚੌਵੀ ਸੌ ਤੇ ਸੱਤਰ ਰੁਪਈਏ ਜੀ। ਉਸ ਤੋਂ ਬਾਅਦ ਆਉਂਦੇ ਆ ਜੀ ਸਰ੍ਹੋਂ ਦੇ ਰੇਟ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਦਿੱਲੀ ਮੰਡੀ ਦੀ, ਜਿੱਥੇ ਰਿਹਾ ਜੀ ਅੱਜ ਦਾ ਰੇਟ ਬਾਹਠ ਸੌ ਰੁਪਈਏ, ਜੈਪੁਰ ਮੰਡੀ ਤਰੇਹਠ ਸੌ ਪਝੱਤਰ ਰੁਪਈਏ, ਭਰਤਪੁਰ ਮੰਡੀ ਇਕਾਹਠ ਸੌ ਤੇ ਬਾਈ ਰੁਪਈਏ ਰਿਹਾ ਜੀ। ਫਿਰ ਆਉਂਦੀ ਜੀ ਅੰਮ੍ਰਿਤਸਰ ਮੰਡੀ ਸਤਵੰਜਾ ਸੌ ਤੇ ਤੀਹ ਰੁਪਈਏ ਜੀ, ਕੋਟਕਪੁਰਾ ਮੰਡੀ ਛਪੰਜਾ ਸੌ ਜੀ। ਉਸ ਤੋਂ ਬਾਅਦ ਆਉਂਦੀ ਜੀ ਭਰਤਪੁਰ ਮੰਡੀ ਅਠਵੰਜਾ ਸੌ ਰੁਪਈਏ ਜੀ। ਫਿਰ ਆਉਂਦੀ ਮੁਰਾਨਾ ਮੰਡੀ ਇਕਾਹਠ ਸੌ ਰੁਪਈਏ, ਗਵਾਲੀਅਰ ਮੰਡੀ ਬਾਹਠ ਸੌ ਜੀ, ਹਿਸਾਰ ਮੰਡੀ ਛੇ ਹਜ਼ਾਰ ਰੁਪਈਏ ਜੀ, ਨਰੇਲਾ ਮੰਡੀ ਉਨਾਹਠ ਸੌ ਤੇ ਪੱਚੀ ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਜੀ ਧਰਮਕੋਟ ਮੰਡੀ ਛਪੰਜਾ ਸੌ ਰੁਪਈਏ ਜੀ। ਫਿਰ ਆਉਂਦੀ ਹੈ ਜੀ ਅਲਵਰ ਮੰਡੀ ਬਾਹਠ ਸੌ ਰੁਪਈਏ, ਖੈਰਥਲ ਮੰਡੀ ਇਕਾਹਠ ਸੌ ਪੱਚੀ ਰੁਪਈਏ, ਅਸ਼ੋਕ ਨਗਰ ਮੰਡੀ ਤਰੇਹਠ ਸੌ ਰੁਪਈਏ ਤੇ ਗੋਇਲ ਕੋਟਾ ਜੀ ਤਰੇਹਠ ਸੌ ਰੁਪਈਏ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰ੍ਹੋਂ ਦੇ ਰੇਟ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਸਟੇਬਿਲਿਟੀ ਦਿਖਾਈ ਦੇ ਰਹੀ ਹੈ ਜੀ, ਕੋਈ ਐਡਾ ਖਾਸ ਅਸਰ ਨਹੀਂ, ਪਰ ਹਾਂ ਦਿੱਲੀ ਮੰਡੀ ਦੇ ਵਿੱਚ ਅੱਜ ਦਸ ਤੋਂ ਵੀਹ ਰੁਪਈਆਂ ਦੀ ਤੇਜ਼ੀ ਵੇਖਣ ਨੂੰ ਜ਼ਰੂਰ ਮਿਲੀ ਹੈ। ਧੰਨਵਾਦ।